ਲੈ ਵੀ ਸੱਜਣੋ, ਫਾਰਮ ਟਰੈਕ ਖੜਾ ਇਧਰਲੇ ਪਾਸੇ। ਕੈਮਰੇ ਦੇ ਵਿੱਚ ਦੇਖ ਕੇ ਤੁਹਾਨੂੰ ਲੱਗਦਾ ਹੋਊ ਇਹ ਸਤਾਰਾਂ ਮਾਡਲ ਹੋਊ, ਅਠਾਰਾਂ ਮਾਡਲ ਹੋਊ, ਪਰ ਇਹ ਮਾਡਲ ਹੈਗਾ ਗਿਆਰਾਂ ਤੇ ਚੱਲਿਆ ਹੈਗਾ ਸੋਲਾਂ ਸੌ ਸੰਤਾਲੀ ਘੰਟੇ।
ਗਿਆਰਾਂ ਸੰਤਾਲੀ ਘੰਟੇ। ਹਾਂ
ਸੋਲਾਂ ਸੌ ਸੰਤਾਲੀ ਘੰਟੇ ਚੱਲਿਆ। ਬਾਕੀ ਚਮਕੌਰ ਸਿੰਘ ਜੀ ਦੇਣਗੇ ਜਾਣਕਾਰੀ।
ਹੂੰ ਹਾਂ, ਫਸਟ ਪਾਰਟੀ ਜੀ।
ਨਾ ਪਹਿਲੀ ਆ ਨਹੀਂ ਜੀ ਇਹ? ਪਹਿਲੇ ਨਾਗਾ ਤੇ ਟਰੈਕਟਰ ਪਿਆ ਜੰਮੀ ਜੈਨੂਅਨ ਤੇ ਓਰੀਜਨਲ ਪਿਆ ਸਾਰਾ। ਇਧਰਲੇ ਪਾਸੇ ਨਿਊਜ਼ਲਾਂ ਨੂਜ਼ਲਾਂ ਤੇ ਕੈਮਰਾ ਮਾਲ। ਚੌਦਾਂ ਸਾਲ ਟਰੈਕਟਰ ਨੂੰ ਆਏ ਨੂੰ ਹੋ ਗਏ ਤੇ ਹਜੇ ਤੱਕ ਚਾਬੀ ਨਿਊਜ਼ਲ ਨੂੰ ਨਹੀਂ ਲੱਗੀ, ਪੰਪ ਨੂੰ ਵੀ ਨਹੀਂ ਲੱਗੀ ਤੇ ਸੀਲ ਉਹ ਸੰਨ ਜਿਹਦੇ ਵਿੱਚ ਪਈ ਆ, ਤੁਹਾਨੂੰ ਦਿਸ ਗਈ ਹੋਣੀ ਆ।
ਪੰਪ ਨੂੰ ਨਹੀਂ ਲੱਗੀ ਜੀ ਕਿਤੇ ਵੀ। ਚਾਬੀ ਦਾ ਦੂਰ ਦੀ ਗੱਲ ਜੀ, ਪੇਚਕਸ ਵੀ ਨਹੀਂ ਲੱਗਿਆ ਵਾ ਟਰੈਕਟਰ ਨੂੰ।
ਪੇਚਕਸ ਵੀ ਨਹੀਂ ਲੱਗਿਆ, ਟਰੈਕਟਰ ਜਮਾ ਨਵਾਂ ਪਿਆ, ਮਗਾੜ ਮਰੂੜ ਸਾਰਾ ਕੁਝ ਨਾਲ ਦਾ।
ਹਾਂ ਜੀ, ਚੌਦਾਂ ਦੇ ਟਾਇਰਾਂ ਵਾਲਾ ਜੀ ਇਹ, ਹਾਈ ਲਿਫਟ ਵਾਲਾ, ਸਟਾਰਟਿੰਗ ਸੁੱਚ ਤੱਕ ਨਾਲ ਦੀ ਹੈ ਜੀ ਟਰੈਕਟਰ ਦੇ, ਟਾਇਰ ਵੀ ਨਾਲ ਦੇ ਆ।
ਟਾਇਰ ਵੀ ਨਾਲ ਦੇ ਆ, ਸਟਾਰਟਿੰਗ ਸੁੱਚ ਵੀ ਨਾਲ ਦੀ ਆ ਤੇ ਟਾਇਰ ਵੀ ਨਾਲ ਦੇ ਆ। ਚਾਰੇ ਟਾਇਰ ਨਾਲ ਦੇ ਆ, ਸੁੱਚ ਵੀ ਨਾਲ ਦੀ ਆ। ਗਿਆਰਾਂ ਮਾਡਲ ਆ, ਨੰਬਰ ਪੰਜਾਹ ਵੀ ਆ ਜੀ,
ਹਾਂਜੀ, ਸਾਡਾ ਪਟਿਆਲਾ ਨੰਬਰ ਹੈ ਜੀ।
ਪਟਿਆਲਾ ਨੰਬਰ ਆ, ਪੀਬੀ ਨੰਬਰ ਆ। ਦੇਣਾ ਕਿੰਨੇ ਦਾ ਜੀ?
ਇਹ ਟਰੈਕਟਰ ਦੀ ਡਿਮਾਂਡ ਜੀ ਚਾਰ ਲੱਖ ਤੀਹ ਹਜ਼ਾਰ ਰੁਪਇਆ।
ਚਾਰ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਆ, ਰੇਟ ਹੋ ਜੂ ਮੌਕੇ ਤੇ।
ਮੌਕੇ ਤੇ। ਹਾਂਜੀ,
ਤੇ ਜਿਹੜੇ ਵੀਰ ਨੂੰ ਤਾਂ ਯਾਰ ਫਾਰਮ ਟਰੈਕ ਬਾਰੇ ਨੌਲੇਜ ਹੈਗੀ ਆ, ਹੁਣ ਤਾਂ ਲੱਗ ਗਿਆ ਉਹ ਪਤਾ। ਬਾਕੀ ਚੀਜ਼ ਚੀਜ਼ ਦਾ ਮੁੱਲ ਆ ਤੇ ਸਮਾਈ ਦਾ ਮੁੱਲ ਮਿਲਦਾ ਹੀ ਆ ਕਿਸਾਨ ਨੂੰ, ਕਿਉਂਕਿ ਜਮਾ ਜੈਨੂਅਨ ਪਿਆ।
ਸਮਾਈ ਦਾ ਮਿਲਦਾ। ਹਾਂਜੀ,
ਜੇ ਤੁਸੀਂ ਅਠਾਰਾਂ ਮਾਡਲ ਵੀ ਲੈਣ ਭਾਜੋ ਤਾਂ ਇੰਨਾ ਸਾਫ਼ ਨਹੀਂ ਮਿਲਣਾ।
ਇਹ ਵੀਰੇ ਇਹ ਗਿਆਰਾਂ ਮਾਡਲ ਵੀਰੇ, ਸਾਨੂੰ ਇੰਨੀ ਕੁ ਸਮਝ ਹੈਗੀ, ਵਿੱਚ ਭਰਾ ਕਰਦੇ ਮਤਲਬ ਕਮੈਂਟ ਆਉਂਦੇ ਆ ਵੀ ਤੁਸੀਂ ਤਾਂ ਜੀ ਬਾਹਲਾ ਨਜਾਇਜ਼ ਹੀ।
ਹਾਂ ਹਾਂ,
ਇਹ ਵੀਰੇ ਮੈਨੂੰ ਵੀ ਪਤਾ ਇਹ ਢਾਈ ਲੱਖ ਦਾ ਵੀ ਮਿਲ ਜਾਂਦਾ, ਇਹ ਤਿੰਨ ਦਾ ਵੀ ਮਿਲ ਜਾਂਦਾ, ਸਾਢੇ ਤਿੰਨ ਦਾ ਵੀ ਮਿਲ ਜਾਂਦਾ, ਪਰ ਇਹਦੇ 'ਚ ਚੀਜ਼ ਕੁਝ ਵੱਖਰੀ ਆ ਵੀ ਮਤਲਬ ਤਾਂ ਕਰਕੇ।
ਮਿਲ ਜਾਂਦਾ, ਮਿਲ ਜਾਂਦਾ, ਮਿਲ ਜਾਂਦਾ। ਜੇ ਇੰਨਾ ਚੰਗਾ ਤੁਸੀਂ ਲੈਣ ਵਗ ਜਾਓ, ਮੈਂ ਪਹਿਲਾਂ ਅੱਗੇ ਘੇਟਾਂ ਵੀ ਤੁਹਾਨੂੰ ਅਠਾਰਾਂ ਮਾਡਲ ਵੀ ਨਹੀਂ ਮਿਲਣਾ।
ਹਾਂ।